ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਸਿਆਸੀ ਅਖਾੜੇ ਭਖ ਚੁੱਕੇ ਨੇ ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੁਆਰਾ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਤਾਂ ਕਿ ਆਪਣੇ ਪਾਰਟੀ ਦੀ ਝੋਲੀ ਜਿੱਤ ਦਰਜ ਕਰਵਾਈ ਜਾ ਸਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੁਰਾਲੀ ਦੀਆਂ ਨੇ ਜਿੱਥੇ ਪਿਛਲੇ ਦਿਨੀ ਕਾਂਗਰਸ ਦੇ ਹਲਕਾ ਆਨੰਦਪੁਰ ਸਾਹਿਬ ਤੋਂ ਉਮੀਦਵਾਰ ਬਜਿੰਦਰ ਸਿੰਘਲਾ ਜਦੋਂ ਆਪਣੇ ਵੱਡੇ ਕਾਫਲੇ ਦੇ ਨਾਲ ਕੁਰਾਲੀ ਪੁੱਜੇ ਤਾਂ ਕਾਂਗਰਸ ਪਾਰਟੀ ਦੀ ਕੁਰਾਲੀ ਦੀ ਸਮੁੱਚੀ ਟੀਮ ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਉਹਨਾਂ ਦਾ ਪਰਮਾ ਸਵਾਗਤ ਕੀਤਾ ਜਿਸ ਦੇ ਵਿੱਚ ਨਗਰ ਕੌਂਸਲ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਪੜਿਆਲਾ ਦੁਆਰਾ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਦਿਨੇਸ਼ ਗੋਤਮ ਤੇ ਉਹਨਾਂ ਦੀ ਸਮੁੱਚੀ ਟੀਮ ਦੁਆਰਾ ਵੀ ਫੁੱਲਾਂ ਦੀ ਵਰਖਾ ਕਰਕੇ ਆਪਣੇ ਉਮੀਦਵਾਰ ਦਾ ਸਵਾਗਤ ਕੀਤਾ ਜਾ ਰਿਹਾ ਹੈ ਬਜਿੰਦਰ ਸਿੰਘ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਆਪਣੇ ਆਪ ਨੂੰ ਭਾਗਾ ਵਾਲਾ ਸਮਝਦੇ ਨੇ ਕਿ ਉਹਨਾਂ ਨੂੰ ਗੁਰੂਆਂ ਦੀ ਨਗਰੀ ਤੋਂ ਟਿਕਟ ਮਿਲੀ ਹੈ ਅਤੇ ਉਹ ਵੱਡਾ ਜਿਹੜਾ ਪ੍ਰੋਗਰਾਮ ਹੈ ਇੱਥੇ ਉਲੀਕ ਰਹੇ ਨੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਕਾਰਾਂ ਦਾ ਵੱਡਾ ਇਕੱਠ ਕਾਂਗਰਸ ਦੀ ਜੋ ਪੂਰੀ ਤਾਕ ਸਾਫ਼ ਦਿਖਾਈ ਦੇ ਰਹੀ ਹੈ ਕਾਫੀ ਜ਼ਿਆਦਾ ਉਸ਼ਾ ਇਸ ਉਮੀਦਵਾਰ ਦੇ ਨਾਲ ਕਾਂਗਰਸੀ ਵਰਕਰਾਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ ਕਮਲਜੀਤ ਚਾਵਲਾ ਹੇਮਰਾਜ ਵਰਮਾ ਦੁਆਰਾ ਵੀ ਇੱਕ ਅਲੱਗ ਤੌਰ ਤੇ ਇਕੱਠ ਕਰਕੇ ਆਪਣੇ ਉਮੀਦਵਾਰ ਨੂੰ ਵਧਾਈਆਂ ਦਿੱਤੀਆਂ ਅਤੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ ਸੋ ਗੱਲਬਾਤ ਕਰਦੇ ਆ ਇਹਨਾਂ ਸਾਰੇ ਕੁਰਾਲੀ ਦੇ ਲੀਡਰਾਂ ਦੇ ਨਾਲ ਅਤੇ ਹਲਕਾ ਆਨੰਦਪੁਰ ਸਾਹਿਬ ਤੋਂ ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਵਿਜੇਂਦਰ ਸਿੰਘਲਾ ਦੇ ਨਾਲ ਕਿ ਅੱਜ ਦੇ ਇਸ ਇਕੱਠ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੋ ਅੱਜ ਨਤਮਸਤਕ ਹੋਣ ਲਈ ਜਾ ਰਹੇ ਨੇ ਆਨੰਦਪੁਰ ਸਾਹਿਬ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਅਤੇ ਹਲਕਾ ਆਨੰਦਪੁਰ ਸਾਹਿਬ ਦੇ ਲਈ ਕਿਸ ਤਰ੍ਹਾਂ ਦੀ ਲੋਕ ਬੰਦੀਆ ਉਹ ਉਲੀਕੀ ਜਾ ਰਹੀ ਹੈ ਧਰਤੀ ਦੇ ਉੱਪਰ ਜ਼ਿੰਮੇਵਾਰੀ ਪਾਰਟੀ ਦਿੰਦੀ ਹੈ ਅੱਜ ਸਾਰੇ ਆਪਣੇ ਸਾਥੀਆਂ ਨਾਲ ਆਪਣੇ ਕਾਂਗਰਸ ਪਾਰਟੀ ਦੇ ਵਰਕਰ ਸਹਿਬਾਨ ਨਾਲ ਗੁਰੂ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਨ ਲਈ ਮਾਤਾ ਨਾਨਾ ਦੇਵੀ ਦਾ ਅਸ਼ੀਰਵਾਦ ਪ੍ਰਾਪਤ ਕਰਨ ਲਈ ਜਾ ਰਹੇ ਤਾਂ ਕਿ ਜੋ ਸੇਵਾ ਪਾਰਟੀ ਨੇ ਮੇਰੇ ਜ਼ਿੰਮੇਵਾਰੀ ਲਈ ਹੈ ਅੱਜ ਉਸ ਸੇਵਾ ਨੂੰ ਚੰਗੇ ਤਰੀਕੇ ਨਾਲ ਨਿਭਾ ਸਕਾਂ ਇਮਾਨਦਾਰੀ ਤੇ ਸੱਚਾਈ ਨਾਲ ਇਸ ਇਲਾਕੇ ਦੀ ਤਰੱਕੀ ਵਾਸਤੇ ਕੰਮ ਕਰ ਸਕਾਂ ਇਸ ਇਲਾਕੇ ਦੇ ਨੌਜਵਾਨ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਵਾਸਤੇ ਕੰਮ ਕਰ ਸਕਾਂ ਉਸ ਗੱਲ ਦਾ ਇਬਾਦਤ ਲੈ ਲਈ ਗੁਰੂ ਮਹਾਰਾਜ ਦੇ ਚਰਨਾਂ ਚ ਅਸ਼ੀਰਵਾਦ ਲੈ ਜਾ ਰਹੇ ਮਾਤਾ ਨਾਨਾ ਦੀ ਕੋਸ਼ਿਸ਼ ਸਰ ਸਮਾ ਬੜਾ ਖੂਰਾ ਮਿਲਿਆ ਹੈ ਕਬਰ ਕਰ ਪਾਉਂਗੇ ਜੀ ਇਸ ਨੂੰ ਲੱਗ ਨਹੀਂ ਰਿਹਾ ਹਾਂ ਜੀ ਉਹ ਲੱਗ ਨਹੀਂ ਰਿਹਾ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਵਾਹਿਗੁਰੂ ਜੀ ਜਿੰਦੂ ਜੀ ਅਗਦੀ ਦਾ ਕਿੰਨਾ ਪਿਆਰ ਲੋਕਾਂ ਨੇ ਦਿੱਤਾ ਜੀ ਜੀ ਇਸ ਕਰਕੇ ਮੈਂ ਜ਼ਰੂਰ ਸਮਝਦਾ ਕਿ ਇਹ ਆਪਣੇ ਲੋਕਾਂ ਦੀ ਚੋਣ ਹੈ ਆਪਣੇ ਭਰਾਵਾਂ ਦੀ ਚੋਣ ਹੈ ਆਪਣੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਚੋਣ ਹੈ ਕਿਉਂਕਿ ਮੈਂ ਆਪਣੇ ਵਰਕਰਾਂ ਦਾ ਹਮੇਸ਼ਾ ਪਿੱਛੇ ਖੜਨ ਵਾਲਾ ਸਾਥੀ ਹਾਂ ਵਰਕਰਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨ ਵਾਲਾ ਸਾਥੀ ਹਾਂ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਸਪਾਈ ਥੈਂਕ ਯੂ ਸਰ ਓਕੇ ਇੱਕ ਵਾਰੀ ਬੋਲੀ ਪ੍ਰਧਾਨ ਜੀ ਠੀਕ ਹੈ ਜੀ ਚਲੋ ਸਰ ਅਜ ਕੱਟ ਕੀਤਾ ਗਿਆ ਹੈ ਵਿਜੇਂਦਰ ਸਿੰਘਲਾ ਸਾਹਿਬ ਜੋ ਆਨੰਦਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਨੇ ਮਾਤਾ ਨਾਨਾ ਦੇਵ ਜੀ ਦੇ ਦਰਬਾਰ ਜਾ ਰਹੇ ਸਵਾਗਤ ਕਰਨ ਲਈ ਖੜੇ ਉਹ ਕਹਿਣਾ ਚਾਹੁੰਦੇ ਆ ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਹੈ ਕਾਂਗਰਸ ਪਾਰਟੀ ਹਾਈ ਕਮਾਂਡ ਦਾ ਤੇ ਜਿਨ੍ਹਾਂ ਨੇ ਸਾਡੇ ਇਲਾਕੇ ਨੂੰ ਸ਼੍ਰੀ ਆਨੰਦਪੁਰ ਸਾਹਿਬ ਨੂੰ ਐਡਾ ਵਧੀਆ ਲੀਡਰ ਦਿੱਤਾ ਹੈ ਸ਼੍ਰੀ ਵਿਜੇਂਦਰ ਸਿੰਘਲਾ ਜੀ ਜਿਨ੍ਹਾਂ ਨੇ ਸੰਗਰੂਰ ਦੋ ਵਾਰੀ ਐਮਪੀ ਰਹਿ ਕੇ ਤੇ ਇੱਕ ਵਾਰੀ ਐਮਐਲਏ ਰਹਿ ਕੇ ਬੜਾ ਸੰਗਰੂਰ ਆਸੀਆਂ ਵਾਸਤੇ ਕੰਮ ਕਰਿਆ ਅਸੀਂ ਤਹਿ ਦਿਲੋਂ ਧੰਨਵਾਦੀਆਂ ਕਾਂਗਰਸ ਪਾਰਟੀ ਦਾ ਸੋ ਬਰਉਂਦੀਆਂ ਦਾ ਇਹ ਵੀ ਕਹਿਣਾ ਹੈ ਕਿ ਬਾਰੀ ਉਮੀਦਵਾਰ ਹੈ ਸੋ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਫਰਕ ਪਵੇਗਾ ਦੂਜਾ ਉਹਨਾਂ ਨੂੰ ਟਾਈਮ ਬੜਾ ਘੱਟ ਮਿਲਿਆ ਸੀ ਨਹੀਂ ਜਿਹੜੀ ਗੱਲ ਹੈ ਕਿ ਬਾਰੀ ਉਮੀਦਵਾਰ ਹੈ ਇਹ ਤਾਂ ਬਿਲਕੁਲ ਝੂਠੀ ਗੱਲ ਹੈ ਕਿਉਂਕਿ ਜਦੋਂ ਉਹ ਸਾਡੇ ਇੱਥੇ ਆਪਣੇ ਮਨਿਸਟਰ ਰਹੇ ਹਨ ਉਹਨਾਂ ਨੇ ਬਹੁਤ ਜ਼ਿਆਦਾ ਇੱਥੇ ਰੋਡਾਂ ਡਵੈਲਪਮੈਂਟ ਦਾ ਕੰਮ ਕਰਵਾਇਆ ਤਾਂ ਤੇ ਉਹ ਸਾਡੇ ਇਲਾਕੇ ਦੇ ਜਾਣੂ ਕਰ ਹੈ ਬਹੁਤ ਜਾਣਕਾਰ ਹੈ ਇਲਾਕੇ ਦੇ ਵਿੱਚ ਵਿਚਾਰੇ ਵੀ ਆ ਸਾਡੇ ਬਹੁਤ ਜ਼ਿਆਦਾ ਜੇਕਰ ਗੱਲ ਕਰੀਏ ਸ਼ਹਿਰ ਕੋਰਾਲੀ ਦੀ ਅੱਜ ਉਹਨਾਂ ਦੇ ਸਵਾਗਤ ਦੇ ਲਈ ਖੜੇ ਹਾਂ ਕਾਂਗਰਸ ਪਾਰਟੀ ਤਿੰਨ ਜਗ੍ਹਾ ਜਿਹੜੇ ਸਵਾਗਤ ਕਰ ਰਹੀ ਹੈ ਇੱਕ ਜਗ੍ਹਾ ਤੁਸੀਂ ਖੜੇ ਹੋ ਸਿਟੀ ਪ੍ਰਧਾਨ ਹੋ ਦੂਜੇ ਪਾਸੇ ਟਿੰਕੂ ਜੀ ਖੜੇ ਹੈ ਜੋ ਉਮੀਦਵਾਰ ਸਨ ਇਥੋਂ ਤੇ ਉਹਨਾਂ ਦੇ ਅੱਗੇ ਚਾਵਲਾ ਸਾਹਿਬ ਖੜੇ ਹੈ ਇੱਕ ਝੁਟਦਾ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਬਿਲਕੁਲ ਨਹੀਂ ਆਉਂਦੀ ਦੋ ਫਾੜ ਹੋਏ ਹੋ ਕੀ ਲੱਗਦਾ ਨੁਕਸਾਨ ਨਹੀਂ ਹੋਵੇਗਾ ਕਾਂਗਰਸ ਪਾਰਟੀ ਨਹੀਂ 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 ਇਹ ਦੋ ਫਾੜ ਦੀ ਗੱਲ ਨਹੀਂ ਹੈ ਕਿ ਅਸਲ ਵਿੱਚ ਇਕੱਠ ਜਿਆਦਾ ਹੋ ਜਾਣਾ ਦਾ ਇੱਕ ਜਗ੍ਹਾ ਤਾਂ ਕਰਕੇ ਸਾਰੇ ਬੰਦੇ ਆਪਣੇ ਆਪਣੇ ਜਿਹੜੇ ਗਰੁੱਪ ਹੈ ਉਹਨਾਂ ਨਾਲ ਅਲੱਗ-ਅਲੱਗ ਖੜੇ ਹੈ ਦਿਨੇਸ਼ ਜੀ ਲੀਡਰ ਦਾ ਇਕੱਠ ਚਾਹੁੰਦੇ ਆ ਵੀ ਇਕੱਠ ਹੋਵੇ ਤੁਸੀਂ ਇਕੱਠ ਨੂੰ ਤੋੜ ਰਹੇ ਹੋ ਨਹੀਂ ਉਹ ਐ ਨਹੀਂ ਜੀ ਵੀ ਉਹਦੇ ਨਾਲ ਐ ਤਾਂ ਵੀ ਇਕੱਠ ਇੱਕ ਜਗ੍ਹਾ ਜਿਆਦਾ ਨਹੀਂ ਹੋ ਸਕਦਾ ਤੇ ਇੱਥੇ ਜਿਆਦਾ ਭੀੜ ਜਿਆਦਾ ਹੋਣੀ ਸੀ ਇੱਕ 그룹 ਸਾਡਾ ਟ੍ਰੈਫਿਕ ਦੀ ਸਮੱਸਿਆ ਦਾ ਵੀ ਸਾਨੂੰ ਮੀਨ ਪੁਲਿਸ ਦੇ ਹਵਾਲੇ ਤੱਕ ਕੱਲ ਪੰਜਾਬ ਚਾਓ ਯਾਤਰਾ ਕੀਤੀ ਗਈ ਹੈ ਆਕਾਦੀਆਂ ਵੱਲੋਂ ਉਹਨਾਂ ਵੱਲੋਂ ਇੱਕ ਜਗ੍ਹਾ ਹੀ ਕੱਟ ਰੱਖਿਆ ਗਿਆ ਬਾਅਦ ਤੇ ਬਾਅਦ ਕੱਟ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਨਹੀਂ ਉਹਨਾਂ ਨੂੰ ਲੋੜ ਹੈ ਹੀ ਕੱਟ ਦਿਖਾਉਣ ਦੀ ਸਾਨੂੰ ਪਤਾ ਕਿਉਂਕਿ ਉਹਨਾਂ ਨਾਲ ਬੰਦੇ ਹੈ ਨਹੀਂ ਉਹ ਵਿਚਾਰੇ ਆਪਣੇ ਕੱਟ ਦਿਖਾਉਂਦੇ ਫਿਰਦੇ ਸਾਨੂੰ ਪਤਾ ਜਿਹੜਾ ਕੱਟ ਹੋਇਆ ਕੱਲ ਅਸੀਂ ਦੇਖੀ ਉਹਨਾਂ ਦੀ ਵੀਡੀਓ ਤੇ ਸਾਡੀ ਪਾਰਟੀ ਬਿਲਕੁਲ ਇਕਜੁੱਟ ਹੈ ਤੇ ਅਸੀਂ ਇਕੱਠੇ ਹੋ ਕੇ ਸ੍ਰੀ ਬਜਿੰਦਰ ਸਿੰਘ 라 ਜੀ ਅੱਤਰ ਤੇ ਆਪਣੀ ਕਾਂਗਰਸ ਪਾਰਟੀ ਕੀ ਤਰ੍ਹਾਂ ਕੰਮ ਕਰਾਂਗੇ ਤੇ ਅਸੀਂ ਆਪਣੀ ਪਾਰਟੀ ਨੂੰ ਬੜੇ ਹੀ ਮਤਲਬ ਉੱਚ ਸਤਰ ਤੇ ਇੱਥੇ ਤੇ ਜਿਤਾ ਕੇ ਪੰਜਾਬ ਤੇ ਅਸੀਂ ਤਕਰੀਬਨ 8 ਦਾ 10 ਸੀਟਾਂ ਦੇ ਵਿੱਚ ਵਿੱਚ ਜਿਤਾ ਕੇ ਕਾਂਗਰਸ ਪਾਰਟੀ ਨੂੰ ਅਸੀਂ ਆਪਣੀ ਬਲੰਦ ਕਰੂ। ਠੀਕ ਹੈ ਜੀ। ਓਕੇ ਵੀ ਜੀ। ਹਾਂਜੀ ਮੈਂ ਪਹਿਲਾਂ ਤਾਂ ਤੁਹਾਡੇ ਜਰੀਏ ਤੁਹਾਡਾ ਧੰਨਵਾਦ ਕਰਦਾ। ਜਿਹੜੇ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ VOTER ਸਹਿਬਾਨ ਹੈ ਉਹਨਾਂ ਦਾ ਧੰਨਵਾਦ ਵੀ ਕਰਦਾ। ਤੇ ਉਹਨਾਂ ਨੂੰ ਚੇਤੇ ਵੀ ਕਰਾਨਾ ਇਹ ਬਰਜਿੰਦਰ ਸਿੰਘ 라 ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਫਾਦਰ ਇਹਨਾਂ ਦੇ ਵੱਡੇ ਸਿੰਘਲਾ ਜੀ ਉਹ ਪੰਜਾਬ 'ਚ ਖਜ਼ਾਨਾ ਮੰਤਰੀ ਵੀ ਰਹੇ ਨੇ ਸੋ ਇਹਨਾਂ ਨੂੰ ਤਜਰਬਾ ਹੈ ਪੰਜਾਬ 'ਚ 17 ਵਾਲੀ ਸਰਕਾਰ ਦੇ ਵੀ ਐਨ ਡੀ ਆਰ ਮੰਤਰੀ ਰਹੇ ਜੀ ਕਈ ਲੋਕ ਕਹੀ ਜਾਂਦੇ ਆ ਮੇਰੇ ਨੂੰ ਤਜਰਬਾ ਨਹੀਂ ਇਹਨਾਂ ਨੂੰ ਇਹ ਨਹੀਂ ਸੋ ਪੰਜਾਬ ਦੇ ਇਹ ਯੂਥ ਕਾਗਰਸ ਦੇ ਪ੍ਰਧਾਨ ਵੀ ਰਹੇ ਨੇ ਸੋ ਇਹ ਤਾਂ ਮੈਂ ਦੱਸਣਾ ਸੀ ਸਾਰੇ ਸ਼੍ਰੀ ਆਨੰਦਪੁਰ ਸਾਹਿਬ ਹਲਕੇ ਦੇ ਜਿਹੜੇ ਇਹਨਾਂ ਦਾ ਵਿਰੋਧ ਕਰਦੇ ਆ ਜਾਂ ਵਿਰੋਧੀ ਨੇ ਸਾਡੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਸੀ ਤੁਹਾਡੇ ਜ਼ਰੀਏ ਦੱਸ ਰਿਹਾ ਸੋ ਉਹਨਾਂ ਬਾਰੇ ਕਾਫੀ ਪ੍ਰਚਾਰਿਆ ਜਾ ਰਿਹਾ ਹੈ ਕਿ ਵਾਰੀ ਉਮੀਦਵਾਰ ਨੇ ਇਲਾਕੇ ਦੀ ਏਰੀਆ ਦੀ ਹਲਕੇ ਦੀ ਨੌਲੇਜ ਨਹੀਂ ਹੈ ਉਹਨਾਂ ਨੂੰ ਜੇ ਵਾਰੀ ਉਮੀਦਵਾਰ ਹੈ ਮੈਨੂੰ ਇਹ ਦੱਸਣ ਪਹਿਲਾਂ ਆਪ ਵਾਲਿਆਂ ਦੀ ਬੀਬੀ ਜਿਹੜੀ ਉਹਰੇ ਐਮਐਸਪੀ ਵਾਲੀ ਹੈ ਉਹ ਕਿੱਥੇ ਦੀ ਹੈ ਮੈਨੂੰ ਦੱਸਣ ਇਹ ਜਿਹਨਾਂ ਸਾਡੇ ਪ੍ਰੋਫੈਸਰ ਪ੍ਰੋਫੈਸਰ ਸਾਹਿਬ ਹੈ ਵੀ ਇਹ ਕਿੱਥੇ ਦੇ ਹੈ ਵੀ ਪਟਿਆਲਾ ਜ਼ਿਲ੍ਹੇ ਦੇ ਹੈ ਜੀ ਜੇ ਇਹ ਇਹ ਮੈਨੂੰ ਦੱਸਣਾ ਇਹ ਕੰਗ ਸਾਹਿਬ ਕਿੱਥੇ ਦੇ ਹੈ ਜਿਹੜੇ ਮਨਵਿੰਦਰ ਕੰਗ ਜੀ ਖੜੇ ਹੈ ਇਹ ਕਿਤੇ ਪੰਜਾਬ ਇੱਥੇ ਦੇ ਹੈ ਸੋ ਇਹ ਤਾਂ ਐਵੇਂ ਬਿਲੀਆਂ ਗੱਲਾਂ ਹੈ ਇਹ ਤਾਂ ਫੇਰ ਬਰਿੰਦਰ ਸਿੰਘ ਰਾਜੀ ਤਾਂ ਚੰਡੀਗੜ੍ਹ ਰਹਿੰਦੇ ਆ ਪਹਿਲੀ ਵਾਰ ਰਿਸ਼ਤੇਦਾਰੀਆਂ ਇਹਨਾਂ ਦੀਆਂ ਮੈਂ ਜਾਣਦਾ ਰਿਸ਼ਤੇਦਾਰੀਆਂ ਨੇ ਖੈੜ ਖੈੜ ਚ ਵਿਆਹ ਕਰਾਲੀ ਚ ਵਿਆਹ ਮੇਰੇ ਮਰੰਡੇ ਜੂੜੀ ਆ ਸੋ ਕਹਿਣਾ ਪਾਵੇ ਤਾਂ ਇੱਕ ਅਲੀਗੇਸ਼ਨ ਲੈਣਾ ਹੁੰਦਾ ਦੂਸਰੇ ਬੰਦੇ ਨੂੰ ਛੋਟਾ ਕਰਕੇ ਆਪ ਦਾ ਆਪਣੇ ਆਪ ਨੂੰ ਵੱਡਾ ਸਮਝਣਾ ਸਮਝਾਣਾ ਹੁੰਦਾ ਦੱਸਣਾ ਹੁੰਦਾ ਮੰਤਰੀ ਵਰਗੇ ਕੰਮ ਦੇਖਿਆ ਯਾਰ ਇਹ ਕਾਂ ਨੀ ਫੁੱਟਾ ਕਿਤੇ ਹੱਦ ਤੱਕ ਇਹ ਕਹਿੰਦੇ ਖਤਮ ਹੀ ਹੋ ਰਹੀ ਹੈ ਕਾਂਗਰਸ ਕੋਈ ਕਦੇ ਪੂਰੀ ਹੋ ਜਾਏਗੀ ਕਾਂਗਰਸ ਕੋਈ ਫੁੱਟੇ ਨਹੀਂ ਹੈ ਜਿਹੜੇ ਜਿਹੜੇ ਫੁੱਟ ਗਰੀ ਫਿਰਦੇ ਹੋਣਗੇ ਆਪਜੀ ਹੋਊਗੀ ਉਹਨਾਂ ਦੀ ਤੁਸੀਂ ਆ ਦੇਖੋ ਕੱਠ ਕਿੰਨਾ ਤੁਸੀਂ ਤੁਹਾਡੇ ਸਾਹਮਣੇ ਹੈ 1.5 200 200 ਕਾਰ ਘੜੀ ਆ ਇਹ ਫੁੱਟਾ ਕਿਤੇ ਇਹ ਕੱਲੀ ਖਰੜ ਹਲਕੇ ਦੀ ਆ ਵਿਚੇ ਖਰੜ ਦੇ ਵੀ ਇਹ ਬੰਦਿਆਂ ਨੂੰ ਪੁੱਛ ਲੋ ਵਿਚੇ ਇਧਰ ਖਿਦਰਾਬਾਦ ਸਾਰੇ ਬਸੇ ਨੇ ਆ ਦੋਏ ਬਲੌਗ ਪ੍ਰਧਾਨ ਬਲੌਗ ਪ੍ਰਧਾਨ ਗ੍ਰਿੰਦਰ ਜੀ ਖੜੇ ਨੇ ਹਲਾਲਪੁਰ ਥੈੜ ਤੋਂ ਬਲੌਗ ਪ੍ਰਧਾਨ ਮਦਨ ਜੀ ਖੜੇ ਨੇ ਹੈ ਜੀ ਜਿਹੜਾ ਜ਼ਿਲ੍ਹੇ ਦੇ ਐਸ ਸੀ ਐਲ ਦੇ ਚੇਅਰਮੈਨ ਹੈ ਉਹ ਬੂਥਗੜ੍ਹ ਜੀ ਉਹ ਖੜੇ ਹੈ ਪਹਿਲੀ ਵਾਰ ਜਿਹੜਾ ਸਿੰਘਲਾ ਸਾਹਿਬ ਨੇ ਕਰਾਲੀ ਦੇ ਵਿੱਚ ਆਉਣਾ ਸੀ ਬਾਕੀ ਜਿੰਨੇ ਵੀ ਆਗੂਆਂ ਨੇ ਰੋਡ ਸ਼ੋਅ ਕੀਤਾ ਕਰਾਲੀ ਦੇ ਵਿੱਚ ਉਹ ਕਹਿ ਗਏ ਸਿਰ ਵਿਜੇਂਦਰ ਸਿੰਘਲਾ ਸਾਹਿਬ ਜਿਹੜੇ ਉਹ ਬਾਹਰੋਂ ਹੋ ਕੇ ਜਾ ਰਹੇ ਤੇ ਉਹਨਾਂ ਦਾ ਜਿਹੜਾ ਸਵਾਗਤ ਵੀ ਤਿੰਨ ਜਗ੍ਹਾ ਕੀਤਾ ਜਾ ਰਿਹਾ ਇੱਕ ਜਗ੍ਹਾ ਸ਼ਹਿਰੀ ਪ੍ਰਧਾਨ ਖੜੇ ਹੋ ਤੁਸੀਂ ਖੜੇ ਹੋ ਅੱਗੇ ਚਾਵਲਾ ਜੀ ਖੜੇ ਆ ਇਹ ਫੁੱਟ ਨਹੀਂ ਆ ਤਾਂ ਹੋਰ ਕੀ ਹੈ ਜੀ ਕੋਈ ਫੁੱਟ ਨਹੀਂ ਹੈ ਮੈਂ ਕੰਸਟੀਚੁਐਂਸੀ ਦਾ ਨਮਾਇੰਦਾ ਮੈਂ ਆਪਦੀ ਕੰਸਟੀਚੁਐਂਸੀ ਦੇਖਦਾ ਇੱਥੇ ਖੜਨਾ ਜਿਹੜਾ ਪ੍ਰਧਾਨ ਹੈ ਉਹਨੇ ਮਹਾਲੀ ਤੋਂ ਲੈ ਕੇ ਸਾਰਾ ਜ਼ਿਲ੍ਹਾ ਦੇਖਣਾ ਹੈ ਹੈ ਜੀ ਉਹਨੂੰ ਆਪਦੀ ਹਾਜ਼ਰੀ ਦਾ ਲਵਾਣੀ ਪੈਣੀ ਹੈ ਜ਼ਿਲ੍ਹੇ ਦਾ ਪ੍ਰਧਾਨ ਹੈ ਮੈਂ ਆਪਦੀ ਕੰਸਟੀਚੁਐਂਸੀ ਦਾ ਜਿਹੜੇ ਚਾਵਲਾ ਜੀ ਹੈ ਉਹਨਾਂ ਨੂੰ ਪੁੱਛ ਲਓ ਸਾਰੇ ਇਕੱਠੇ ਆ ਉਹ ਗਊ ਸੁਰੱਖਿਆ ਦੇ ਵਾਈਸ ਚੇਅਰਮੈਨ ਆ ਪੰਜਾਬ ਦੇ ਉਹਨਾਂ ਨੇ ਪੰਜਾਬ ਵੱਲੋਂ ਆਪਦੀ ਦਿਖਾਣੀ ਆ ਇਹਦੇ 'ਚ ਫੁੱਟ ਵਾਲੀ ਦਾ ਕੋਈ ਕਿੱਲੇ ਨਹੀਂ ਆਈ ਫਿਰ ਤਿੰਨ ਜਗ੍ਹਾ ਸਵਾਗਤ ਕਿਉਂ ਹੁੰਦਾ ਸਰ ਸਵਾਗਤ ਇੱਕ ਜਗ੍ਹਾ ਨਹੀਂ ਕੀਤਾ ਜਾਂਦਾ ਸਵਾਗਤ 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 ਮੇਰੀ ਆਏ ਦੱਸੋ ਫਿਰ ਮਹਾਲੀ 'ਚ ਵੀ ਆ ਜੀ ਮਹਾਲੀ 'ਚ ਵੀ ਹੋ ਰਿਹਾ ਫਿਰ ਉਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ ਉਹ ਆਪਣੇ ਹਲਕੇ ਵਾਸਤੇ ਕਰ ਰਹੇ ਹਨਾ ਸਿੱਧੂ ਸਾਹਿਬ ਮੇਰੇ ਮੇਰੇ ਹਲਕੇ ਦੇ ਜਿਹੜੇ ਮੇਰੀ ਕੰਸਟੀਚੁਐਂਸੀ ਦੇ ਆ ਦੋ ਬਲਾਕਾਂ ਦੋਵੇਂ ਬਲਾਕਾਂ ਦੇ ਪ੍ਰਧਾਨ ਖੜੇ ਆ ਜ਼ਿਲ੍ਹੇ ਦਾ ਐਸਸੀਐਲ ਦਾ ਚੇਅਰਮੈਨ ਉਰੇ ਖੜਾ ਬਾਕੀ ਵੱਖ-ਵੱਖ ਜ਼ਿਲ੍ਹੇ ਦੇ ਅਹੁਦੇਦਾਰ ਉਰੇ ਖੜੇ ਮੇਰੇ ਨਾਲ ਖੜੇ ਆ ਚਰਚਾਵਾਂ ਇਹ ਵੀ ਤੇਜ ਹੈ ਕਿ ਜਗਮੋਣ ਸਿੰਘ ਕੰਗ ਵਾਪਸ ਪਾਰਟੀ ਦੇ ਵਿੱਚ ਆ ਸਕਦੇ ਆ ਜੇਕਰ ਕੱਲ ਨੂੰ ਵਿਜੇਂਦਰ ਸਿੰਘਲਾ ਸਾਹਿਬ ਉਹਨਾਂ ਨੂੰ ਲੈ ਕੇ ਆਉਂਦੇ ਆ ਕਿ ਆ ਸਵਾਗਤ ਕੀਤਾ ਜਾਊਗਾ ਜੀ ਉਹਨਾਂ ਦਾ ਦੇਖੋ ਇਹਦਾ ਪਬਲਿਕ ਆ ਇਹਨਾਂ ਨੇ ਹੋ ਸਕਦਾ ਸਿੰਘਲਾ ਜੀ ਨੂੰ ਕਹਿ ਦਿੱਤਾ ਹੋਵੇ ਜਿਹੜੇ ਮੇਰੇ ਨਾਲ ਪਿੰਡਾਂ ਦੇ ਪੰਜ ਸਰਪੰਚ ਆ ਉਹਨਾਂ ਨੇ ਕਹਿਤਾ ਹੋਵੇ ਅਹੁਦੇਦਾਰਾਂ ਨੇ ਕਹਿਤਾ ਹੋਵੇ ਕੋਈ ਉਹਨਾਂ ਵਾਸਤੇ ਤਿਆਰ ਨਹੀਂ ਹੈ ਜੋ ਕਾਂਗਰਸ ਨੂੰ ਪਿਆਰ ਕਰਦੇ ਨੇ ਇਸ ਹਲਕੇ ਦੇ ਲੋਕ ਚਾਹੇ ਤੁਸੀਂ ਪ੍ਰਧਾਨ ਦੀ ਗੱਲ ਕਰਦੇ ਹੋ ਜ਼ਿਲ੍ਹੇ ਦੀ ਉਹਨੂੰ ਪੁੱਛ ਲਓ ਚਾਹੇ ਤੁਸੀਂ ਚਾਵਲਾ ਜੀ ਦੀ ਗੱਲ ਕਰਦੇ ਹੋ ਉਹਨਾਂ ਨੂੰ ਪੁੱਛ ਲਓ ਜਿਸ ਬੰਦੇ ਨੇ 30 ਸਾਲ ਪਾਰਟੀ ਨੂੰ ਖਾਦਾ ਹੋਵੇ ਜੀ ਪਾਰਟੀ ਨਾਲ ਕਿਹਾ ਬਿਹਾਰ ਉਹਦਾ ਚੰਗਾ ਸੀ ਬਾਈ ਚ ਸਰਕਾਰ ਛੱਡਣੀ ਪਾਰਟੀ ਦੇ ਰਹਿ ਗਏ ਤੇ ਪੱਲੇ ੱਡਨੇ ਕਾਂਗਰਸ ਪਾਰਟੀ ਦੇ ਸਾਡੇ ਇੱਥੇ ਤੇ ਉਸ ਵਕਤ ਦੇ ਮੁੱਖ ਮੰਤਰੀ ਰਹਿ ਗਏ ਤੇ ਪੱਲੇ ੱਡਨੇ ਮੈਂ ਤਾਂ ਬਹੁਤ ਛੋਟੀ ਚੀਜ਼ ਹੈ ਮੈਂ ਤਾਂ ਉਹਦੀ 92 ਤੋਂ ਲੈ ਕੇ 17 ਰਕਮਦਦ ਕਰੀਏ ਕੁਛ ਨਾ ਕੁਛ ਉਹਦੀ ਹਮਦਦ ਕੀਤੀ ਆ ਉਹ ਦੱਸੋ ਵੀ ਉਹ ਚੰਗੀ ਗੱਲ ਸੀ ਜਦੋਂ ਪਾਰਟੀ ਨੂੰ ਲੋਡ ਸੀ 54 MP ਰਹਿ ਗਏ ਜੀ ਸਾਡੇ ਉਰੇ 18 ਰਹਿ ਗਏ MLA ਤੋਂ ਉਦੋਂ ਲੋਡ ਸੀ ਉਦੋਂ ਨਾਲ ਨਹੀਂ ਖੜਿਆ ਅੱਜ ਤਾਂ ਉਹਨੂੰ ਲੋੜ ਆ ਜੀ ਅੱਜ ਉਹ ਥੁੱਕ ਕੇ ਚੱਟਣਾ ਨਹੀਂ ਚਾਹੀਦਾ ਉਹਨੂੰ ਮੈਂ ਕਹਿੰਦਾ ਵੀ ਜਿੱਥੇ ਹੈਗਾ ਉਹਨੂੰ ਉੱਥੇ ਰਹਿਣਾ ਚਾਹੀਦਾ ਧੰਨਵਾਦ ਚਾ ਅੱਜ ਲੋਕ ਸਭਾ ਦੇ ਉਮੀਦਵਾਰਾਂ ਜਿਹੜੇ ਮਜੀਂਦਰ ਸਿੰਘਲਾ ਜੀ ਆ ਰਹੇ ਨੇ ਉਹਨਾਂ ਦਾ ਸਵਾਗਤ ਲਈ ਕੀ ਕੀ ਤਿਆਰੀਆਂ ਕਰ ਰੱਖੀਆਂ ਕੀ ਕਹਿਣਾ ਚਾਹਦੇ ਹੋ ਦੇਖੋ ਉਹ ਚੱਲੇ ਆ ਸਵੇਰੇ ਮੁਹਾਲੀ ਤੋਂ ਆਪਣੇ ਹਲਕੇ 'ਚੋਂ ਚੱਲੇ ਆ ਵੱਖ-ਵੱਖ ਜਗ੍ਹਾ ਉਹਨਾਂ ਦੀ ਜਿਹੜੇ ਸਵਾਗਤ ਕੀਤੇ ਜਾ ਰਹੇ ਆ ਤੇ ਇਸੇ ਤਰੀਕੇ ਨਾਲ ਜਿਹੜਾ ਅਸੀਂ ਬਨੁਮਾਝ ਦੇ ਸਵਾਗਤ ਰੱਖਿਆ ਇਸ ਤੋਂ ਬਾਅਦ ਸੋਲਖੀਆਂ ਸਾਹਿਬ ਤੇ ਹੋਰ ਭਰਤਗੜ ਸਾਰੇ ਲੋਕਾਂ ਨੇ ਜਿਹੜਾ ਵੱਖ-ਵੱਖ ਤਰੀਕੇ ਨਾਲ ਸਵਾਗਤ ਰੱਖਿਆ ਅੱਜ ਬਹੁਤ ਭਾਰੀ ਉਤਸ਼ਾਹ ਹੈ ਲੋਕਾਂ 'ਚ ਕੀ ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵਧੀਆ ਜੋ ਹਾਈ ਕਮਾਂਡ ਵੱਲੋਂ ਨੇਤਾ ਭੇਜਿਆ ਗਿਆ ਸੂਝਵਾਨ ਪੜੇ ਲਿਖੇ ਵਿਜੇਂਦਰ ਸਿੰਘਲਾ ਜੀ ਜੋ ਕਿ ਪਹਿਲਾ ਮੈਂਬਰ ਪਾਰਲੀਮੈਂਟ ਰਹਿ ਚੁਕੇ ਪਿਛਲੀ ਸਰਕਾਰ 'ਚ ਸਾਡੇ ਮਨਿਸਟਰ ਰਹਿ ਚੁਕੇ ਬਹੁਤ ਅੱਛੇ ਇਨਸਾਨ ਹੈ ਸੋ ਅੱਜ ਲੋਕਾਂ 'ਚ ਪਿੰਡਾਂ 'ਚ ਉਤਸ਼ਾਹ ਹੈ ਕਿ ਕੱਲੀ ਕੱਲੀ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਅਸੀਂ ਜਿਤਾਉਣਾ ਹੈ ਔਰ ਜੋ ਝਾੜੂ ਨੇ ਅਤਿਆਚਾਰ ਕੀਤੇ ਹਨ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਉਹਨਾਂ ਦਾ ਲਿਖਾ ਜੋਖਾ ਜਿਹੜਾ ਹੈਗਾ ਅਸੀਂ ਹਰੇਕ ਤਰੀਕੇ ਨਾਲ ਪੂਰਾ ਕਰਾਂਗੇ ਕਹੀ ਜੀ ਤਿਆਰੀਆਂ ਕਰ ਰੱਖੀਆਂ ਇਸ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਬਣਾਏ ਕਾਂਗਰਸ ਪਾਰਟੀ ਨੇ ਪੂਰੀਆਂ ਤਿਆਰੀਆਂ ਕਰ ਰੱਖੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਬੂਥਾਂ ਦੇ ਵਿੱਚ ਸਾਡੀਆਂ ਮਹਿਲਾਵਾਂ ਜਿਹੜੀਆਂ ਹੈਗੀਆਂ ਇਹ ਸਾਡੇ ਯੂਥ ਦੇ ਸਾਥੀ ਸਾਡੇ ਸੀਨੀਅਰ ਸਰਪੰਚ ਪੰਚ ਜਿਹੜੇ ਪਹੁੰਚੇ ਹੋਏ ਸਾਰੇ ਵੱਖ-ਵੱਖ ਕੋਨੇ-ਕੋਨੇ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਘਰ-ਘਰ ਜਾ ਕੇ ਵਿਜੇਂਦਰ ਸਿੰਘਲਾ ਜੀ ਦੀ ਜਿਹੜੀ ਗੱਲਾਂ ਰੱਖਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਭਾਰੀ ਵੋਟਾਂ ਨਾਲ ਜਿਹੜੀ ਹੈਗੀ ਜਿੱਤ ਹਾਸਲ ਕਰਨਗੇ ਆ ਪ੍ਰਵੋਧਕ ਦਾ ਦੋਸ਼ ਹੈ ਕਿ ਜਿਹੜੇ ਵਿਜੇਂਦਰ ਸਿੰਘ ਰਾਜੀ ਹੈ ਬਾਹਰਲੇ ਉਮੀਦਵਾਰ ਨਾ ਕੀ ਕਹਿਣਾ ਚਾਹੁੰਦੇ ਦੇਖੋ ਬਾਹਰਲਾ ਉਮੀਦਵਾਰ ਨਹੀਂ ਹੁੰਦਾ ਜੋ ਉਮੀਦਵਾਰ ਵੈਸਟ ਕੈਂਡੀਡੇਟ ਹੋਵੇ ਉਸ ਕੈਂਡੀਡੇਟ ਨੂੰ ਜਿਹੜਾ ਹੈਗਾ ਉਤਾਰਿਆ ਜਾਂਦਾ ਹੁਣ ਜਿਹੜੇ ਸਾਡੇ ਚੀਮਾ ਸਾਹਿਬ ਹੈ ਇਹ ਗਰਦਾਸਪੁਰ ਚਲੇ ਗਏ ਇਸੇ ਤਰੀਕੇ ਨਾਲ ਜਦੋਂ ਜਿੱਥੇ ਕੈਂਡੀਡੇਟ ਦੀ ਜ਼ਰੂਰਤ ਹੋਵੇ ਜਿੱਥੇ ਕੈਂਡੀਡੇਟ ਫਿੱਟ ਆਉਂਦਾ ਹੋਵੇ ਹਾਈ ਕਮਾਂਡ ਨੇ ਦੇਖਣਾ ਹੁੰਦਾ ਉੱਥੇ ਉਸ ਕੈਂਡੀਡੇਟ ਨੂੰ ਦੰਨੇ ਸੋ ਇਸ ਤਰੀਕੇ ਨਾਲ ਤੁਸੀਂ ਸਣੀ ਦਿਓ ਨੂੰ ਦੇਖੋ ਚੱਕ ਕੇ ਗਰਦਾਸਪੁਰ ਤੇ ਬੀਜੇਪੀ ਨੇ ਲੜਾਇਆ ਉਧਰ ਸੋ ਇਸ ਤਰੀਕੇ ਨਾਲ ਕੋਈ ਵੀ ਬਾਹਰਲਾ ਕੈਂਡੀਡੇਟ ਨਹੀਂ ਵਿਜੇਂਦਰ ਸਿੰਘ 라 ਜੀ ਸਾਡੇ ਪੰਜਾਬ ਦੇ ਹੈ ਔਰ ਪੰਜਾਬ ਯੂਥ ਕਾਂਗਰਸ ਦੇ ਸਾਡੇ ਪ੍ਰਧਾਨ ਰਹੇ ਔਰ ਸਾਡੇ ਮਨਿਸਟਰ ਰਹੇ ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਰਹੇ ਬਿਲਕੁਲ ਸਾਡੇ ਆਪਣੇ ਹੈ ਔਰ ਪੰਜਾਬ ਦੇ ਕੋਨੇ ਕੋਨੇ ਦੇ ਦਿਲਾਂ ਦੇ ਵਿੱਚ ਵਸਣ ਵਾਲੇ ਭਜੇਂਦਰ ਸਿੰਘ ਰਾਜ ਚਾवला ਸਾਹਿਬ ਕੀ ਕਾਰਨ ਹੈ ਜਿਹੜਾ ਇਕੱਠ ਬਾਹਰ ਰੱਖਿਆ ਗਿਆ ਕਰਾਲੀ ਦੇ ਵਿੱਚ ਕਿਉਂ ਨਹੀਂ ਰੱਖਿਆ ਗਿਆ ਬਾਕੀ ਜਿੰਨੇ ਵੀ ਉਮੀਦਵਾਰ ਆ ਕਰਾਲੀ ਦੇ ਵਿੱਚੋਂ ਉਹ ਗਿਆ ਨਿਕਲੇ ਆ ਦੇਖੋ ਕਰਾਲੀ ਦੇ ਵਿੱਚ ਨਾ ਅੱਜ ਜਿਹੜਾ ਹੈਗਾ ਕਰਾਲੀ ਦੇ ਵਿੱਚ ਜਿਹੜੀ ਬਾਰ-ਬਾਰ ਜਿਹੜੀ ਅਸੀਂ ਰੂਟਸੋਂ ਕੱਢਾਂਗੇ ਉਹ ਥੋੜੇ ਦਿਨਾਂ ਤੱਕ ਦੁਆਰੇ ਕੱਢੂਗੇ ਜਿਹੜਾ ਅੱਜ ਜਿਹੜਾ ਹੈਗਾ ਦਰਸ਼ਨ ਕਰਨ ਜਾ ਰਹੇ ਆ ਮਾਤਾ ਨੈਣਾ ਦੇਵੀ ਜਿਹਦੇ ਸ਼੍ਰੀ ਆਨੰਦਪੁਰ ਸਾਹਿਬ ਦੇ ਸੋ ਇਸ ਕਰਕੇ ਜਿਹੜਾ ਕਿ ਸਾਡਾ ਜਿਹੜਾ ਰੂਟ ਪ੍ਰੋਗਰਾਮ ਜਿਹੜਾ ਪਲਾਨ ਬਣਿਆ ਉਹ ਬਾਈਪਾਸ ਦਾ ਹੀ ਬਣਿਆ ਹੈਗਾ ਇਸ ਤਰੀਕੇ ਨਾਲ ਸ਼ਹਿਰ ਦੇ ਵਿੱਚ ਜਾਣ ਨਾਲ ਬੜੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਸੀਗਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਵਿੱਚ ਪ੍ਰੋਗਰਾਮ ਰੱਖੇ ਜਾਣਗੇ ਜਿਹੜੇ ਕਾਂਗਰਸੀ ਵੱਡੇ-ਵੱਡੇ ਲੀਡਰਾਂ ਤੋਂ ਛੱਡ ਕੇ ਬੀਜੇਪੀ માં ਰਲ ਗਏ ਆ ਕਿਾ ਉਸ ਦੇ ਨਾਲ ਕਾਂਗਰਸ ਨੂੰ ਫਰਕ ਪਵੇਗਾ ਜੀ ਦੇਖੋ ਕੋਈ ਲੀਡਰ ਕਿਸੇ ਪਾਰਟੀ ਨਾਲ ਚਲੇ ਜਾਵੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਲੀਡਰ ਨਾਲ ਹਮੇਸ਼ਾ ਕਦੇ ਕੋਈ ਵੋਟ ਨਹੀਂ ਜਾਂਦੀ ਕਿਉਂਕਿ ਲੀਡਰ ਨੂੰ ਲੋਕ ਲੀਡਰ ਬਣਾਉਂਦੇ ਆ ਇਹ ਵਰਕਰ ਇਹ ਵੋਟਰ ਉਹਨੂੰ ਲੀਡਰ ਬਣਾਉਂਦੇ ਆ ਸੋ ਜਿਹੜੀ ਵੋਟਰਾਂ ਦੀ ਆਪਣੀ ਪਛਾਣ ਹੈ ਉਹ ਅੱਜ ਵੀ ਸਾਡੇ ਖੂਨ ਦੇ ਵਿੱਚ ਕਾਂਗਰਸ ਪਾਰਟੀ ਦੀ ਹੈਗੀ ਹੈ ਇਕੱਲੇ ਇਕੱਲੇ ਵਰਕਰ ਨੇ ਕਾਂਗਰਸ ਪਾਰਟੀ ਨੂੰ ਵੋਟ ਪਾਣੀ ਹੈ ਜਿਹੜੇ ਲੀਡਰ ਚੱਲੇਗੇ ਮੌਕਾ ਫਰਸਤ ਉਹਨਾਂ ਨੂੰ ਕਿਸੇ ਵੀ ਕੀਮਤ ਪਰ ਜਿਹੜਾ ਹੈਗਾ ਲੋਕਾਂ ਨੇ ਬਖਸ਼ਣਾ ਨਹੀਂ ਅੱਹ ਗੱਲ ਕਰੀਏ ਕਰਾਲੀ ਸ਼ਹਿਰ ਦੀ ਇੱਕ ਜੁੜਤਾ ਜਿਹੜੀ ਕਾਂਗਰਸ ਆਗੂਆਂ ਦੇ ਵਿੱਚ ਨਹੀਂ ਨਜ਼ਰ ਆ ਰਹੀ ਤਿੰਨ ਜਗ੍ਹਾ ਜਾ ਕੇ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਸਵਾਗਤ ਕੀਤਾ ਜਾ ਰਿਹਾ ਇੱਕ ਪਾਸੇ ਟਿੰਕੂ ਜੀ ਖੜੇ ਆ ਦੂਜੇ ਪਾਸੇ ਸ਼ਹਿਰੀ ਪ੍ਰਧਾਨ ਖੜੇ ਨੇ ਤੀਜੇ ਪਾਸੇ ਤੁਹਾਡਾ ਟੈਂਟ ਲੱਗਿਆ ਹੁੰਦਾ ਹੈ ਲੱਗਾ ਨਹੀਂ ਕਿ ਜਿਹੜਾ ਇਹ ਭੇਦਭਾਵ ਹੈ ਇਹ ਆਪਤ ਦੇ ਵਿੱਚ ਟਕਰਾਅ ਹੈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਊਗਾ ਜੀ ਕੋਈ ਭੇਦਭਾਵ ਨਹੀਂ ਹੈਗਾ ਸਾਡਾ ਇਕੱਠ ਹੈ ਇੰਨਾ ਕਰਾਲੀ ਸ਼ਹਿਰ ਦੇ ਵਿੱਚ ਉਤਸ਼ਾਹ ਹੈ ਇੰਨਾ ਲੋਕਾਂ ਨੂੰ ਕਿ ਇੱਕ ਜਗ੍ਹਾ ਇੰਨਾ ਇਕੱਠ ਨਹੀਂ ਕਰ ਸਕਦੇ ਤੇ ਅਸੀਂ ਇਸ ਕਰਕੇ ਅਸੀਂ ਚਾਰ ਜਗ੍ਹਾ ਇਕੱਠ ਕਰਕੇ ਵਿਜੇਂਦਰ ਸਿੰਘ 라 ਜੀ ਨੂੰ ਦੱਸਿਆ ਕਿ ਸਾਡੇ ਕਰਾਲੀ ਦੇ ਵਿੱਚ ਖਾਸ ਤੌਰ ਤੇ ਕਿੰਨਾ ਲੋਕਾਂ ਚ ਉਤਸ਼ਾਹ ਹੈ ਇਸ ਕਰਕੇ ਸਾਡੀ ਚਾਰ ਜਗ੍ਹਾ ਪਰ ਜਿਹੜਾ ਹੈਗਾ ਵੱਖ-ਵੱਖ ਜਗ੍ਹਾ ਤੇ ਤੁਹਾਡਾ ਸਵਾਗਤ ਕਰਕੇ ਵੀ ਸਾਡਾ ਜਿਹੜਾ ਹਲੇ ਵੀ ਕਾਫੀ ਇਕੱਠ ਜਿਹੜਾ ਹੈਗਾ ਸ਼ਹਿਰਾਂ ਦੇ ਵਿੱਚ ਨਾ ਜਾਣ ਕਰਕੇ ਅੱਜ ਰਹਿ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸ਼ਹਿਰ ਦੇ ਵਿੱਚ ਦੇਖ ਲਿਓ ਕਿਸ ਤਰ੍ਹਾਂ ਦਾ ਮਾਹੌਲ ਬਣੂਗਾ ਲਾਸਟ ਸਵਾਲ ਹੈ ਜੀ ਸੋਣਾਂ ਦੇ ਵਿੱਚ ਆ ਰਿਹਾ ਹੈ ਕਿ ਵਿਜੇਂਦਰ ਸਿੰਘਲਾ ਸਾਹਿਬ ਹੈ ਜਿਹੜੇ ਉਹ ਜਗਮਉਂ ਸਿੰਘ ਕੰਗ ਨੂੰ ਵਾਪਸ ਪਾਰਟੀ ਦੇ ਵਿੱਚ ਲਿਆ ਰਹੇ ਆ ਜੇਕਰ ਅਜਿਹਾ ਹੁੰਦਾ ਹੈ ਤਾਂ ਕੀ ਜਿਹੜਾ ਹਲਕੇ ਦੇ ਆਗੂ ਹੈ ਸਵਾਗਤ ਕਰਨਗੇ ਉਹਨਾਂ ਦਾ ਦੇਖੋ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਵਿਜੇਂਦਰ ਸਿੰਘਲਾ ਜੀ ਕਿਸ ਤਰ੍ਹਾਂ ਦੀ ਮਤਲਬ ਮੇਰਾ ਖਿਆਲ ਨਾ ਨਹੀਂ ਗੱਲ ਕਰਨਗੇ ਅੱਜ ਜਿਹੜਾ ਜਗਮਉਨ ਸਿੰਘ ਕੰਗ ਨੇ ਕਾਂਗਰਸ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਮੁੱਖ ਮੰਤਰੀ ਪੰਜਾਬ ਮੌਜੂਦਾ ਜਦੋਂ ਸੀਗੇ ਚਰਨਜੀਤ ਚੰਨੀ ਉਹਨਾਂ ਦੇ ਹਲਕੇ 'ਚ ਜਾ ਕੇ ਉਹਨਾਂ ਦੀ ਵਿਰੋਧਤਾ ਕੀਤੀ ਕਾਂਗਰਸ ਪਾਰਟੀ ਦੀ ਨਖੈਦੀ ਕੀਤੀ ਸੋ ਇਸ ਤਰ੍ਹਾਂ ਦੇ ਬੰਦੇ ਨੂੰ ਕਿਸੇ ਵੀ ਕੀਮਤ ਪਰ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਲਿਆ ਜਾਊਗਾ ਅੱਜ ਉਹ ਲੇਲੜੀਆਂ ਕੱਢ ਰਹੇ ਹਨ ਵੀ ਮੈਨੂੰ ਕਾਂਗਰਸ ਪਾਰਟੀ ਦੇ ਵਿੱਚ ਦਵਾਰ ਤੋਂ ਲਿਆ ਜਾਵੇ ਜਦਕਿ ਲੋਕਾਂ ਦੀ ਹਲਕੇ ਦੀ ਇਕੋ ਆਵਾਜ਼ ਹੈ ਇਹ ਉਹ ਤੇ ਡਰ ਕੇ ਕੋਈ ਆਵਾਜ਼ ਨਹੀਂ ਹੈ ਲੋਕਾਂ ਨੇ ਸਤੇ ਹੋયા ਨੇ ਆਵਾਜ਼ ਕੱਢੀ ਹੈ ਕਿ ਇਸ ਤਰ੍ਹਾਂ ਦੇ ਬੰਦੇ ਨੂੰ ਦਵਾਰ ਤੋਂ ਕਾਂਗਰਸ ਪਾਰਟੀ ਦੇ ਵਿੱਚ ਕਿਸੇ ਕੀਮਤ ਪਰ ਵੀ ਨਹੀਂ ਲੈਣਾ ਚਾਹੀਦਾ ਔਰ ਨਾ ਹੀ ਲਵਾਂਗੇ ਤਮਾਮ ਵਰਕਰ ਸਾਡੇ ਤਮਾਮ ਲੀਡਰ ਤਮਾਮ ਸਰਪੰਚ ਪੰਚ ਦੀ ਇਕੋ ਆਵਾਜ਼ ਹੈ ਕਿ ਅਸੀਂ ਇਸ ਤਰ੍ਹਾਂ ਦੇ ਜਿਹੜੇ ਪਿੱਠ 'ਚ ਛੁਰਾ ਮਾਰਨ ਵਾਲੇ ਬੰਦਿਆਂ ਨੂੰ ਕਿਸੇ ਵੀ ਕੀਮਤ ਪਾਰਟੀ ਚ ਨਹੀਂ। ਜੇਕਰ ਆਉਂਦੇ ਆ ਫੇਰ ਵੀ ਫੇਰ ਥੋੜਾ ਕੀ ਸਟੈਂਡ ਹੋਊਗਾ ਜੀ। ਜੇਕਰ ਆਣੇ ਆ ਪਾਰਟੀ ਹਾਈ ਕਵਰਡ ਨੂੰ ਫਿਰ ਅਸੀਂ ਪੁੱਛਾਂਗੇ ਉਹ ਤੇ ਬਾਅਦ ਤੁਹਾਡੇ ਨਾਲ ਅਗਲੀ ਗੱਲ ਕਰੂੰਗੇ। ਆਉਣ ਵਾਲੇ ਸਮੇਂ 'ਚ ਹਲੇ ਬਿਲਕੁਲ ਨਹੀਂ ਆਏ। ਆਪਾਂ ਐਵੇਂ ਅਗਲੇ ਨੂੰ ਹਾਈਲਾਈਟ ਕਰ ਦਈਏ ਮੀਡੀਆ 'ਚ ਵੀ ਉਹ ਆ ਰਹੇ ਜੋ ਚਲੇ ਗਈ ਜੀ ਨਾ ਤਾਂ ਉਹ ਸ਼ੇਰ ਹੈ ਨਾ ਉਹ ਗਿੱਦੜਾ। ਕੋਈ ਕਾਮ ਇਨਸਾਨ ਹੈ ਅਸੀਂ ਵੀ ਆਮ ਇਨਸਾਨ ਹੈ। ਸੋ ਸਾਨੂੰ ਅੱਜ ਪਾਰਟੀ ਦੇ ਕੰਮ ਦੀ ਸਭ ਤੋਂ ਪਹਿਲ ਜਿਹੜੀ ਹੈਗੀ ਹੈ ਅਸੀਂ ਪਾਰਟੀ ਦਾ ਕੰਮ ਕਰਕੇ ਵਿਜੇਂਦਰ ਸਿੰਘ ਰਾਜ ਜੀ ਨੂੰ ਬਹੁਤ ਭਾਰੀ ਵੋਟਾਂ ਨਾਲ ਜਿਤਾਣਾ ਔਰ ਹਰ ਵਾਰ ਲੋਕ ਸਭਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਦ ਜਦ ਲੋਕ ਸਭਾ ਦੀ ਵੋਟਾਂ ਆਈਆਂ ਨੌ ਵਿਧਾਨ ਸਭਾ ਹਲਕਿਆਂ ਚ ਸਭ ਤੋਂ ਵੱਧ ਵੋਟਾਂ ਨਾਲ ਸਾਡੇ ਖਰੜ ਤੇ ਮੋਹਾਲੀ ਦੇ ਵਿੱਚੋਂ ਲੀਡ ਮਿਲਦੀ ਹੈ ਇਸ ਵਾਰ ਵੀ ਖਰੜ ਤੇ ਮੋਹਾਲੀ ਦੇ ਵਿੱਚ ਜਿਆਦਾ ਸਭ ਤੋਂ ਵਿਜੇਂਦਰ ਸਿੰਘ ਰਾਜ ਜੀ ਨੂੰ ਲੀਡ ਮਿਲੇਗੀ ਮੈਂ ਆਪਣੇ ਵੱਲੋਂ ਆਪਣੀ तमाम ਪਾਰਟੀ ਵੱਲੋਂ ਮਹਿਲਾ ਸ਼ਕਤੀ ਵੱਲੋਂ ਵਿਸ਼ਵਾਸ ਦਵਾਂ ਧੰਨਵਾਦ